ਪੰਜਾਬੀ ਐਕਟਰਸ ਹਿਮਾਂਸ਼ੀ ਖੁਰਾਣਾ ਦੀ ਗੱਲ ਕਰੀਏ ਤਾਂ ਹਿਮਾਂਸ਼ੀ ਖੁਰਾਣਾ ਨੇ ਹਾਲ ਫਿਲਹਾਲ ਹੀ ਆਪਣੀ ਟਰਾਂਸਫੋਰਮੇਸ਼ਨ ਨਾਲ ਸਭ ਨੂੰ ਹੈਰਾਨ ਕਰ ਦਿੱਤਾ। ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਉਹਨਾਂ ਨੇ ਪਰਾਂਠੇ ਖਾਂਦੇ ਹੋਏ ਕਿਵੇਂ ਇੰਨਾ weight lose ਕੀਤਾ। ਪੰਜਾਬੀ ਐਕਟਰਸ ਅਤੇ ਮਾਡਲ ਹਿਮਾਂਸ਼ੀ ਖੁਰਾਣਾ ਇਨੀ ਦਿਨੀ ਆਪਣੇ ਘਟਦੇ ਵਜ਼ਨ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਹਿਮਾਂਸ਼ੀ ਨੇ ਗਿਆਰਾਂ ਕਿਲੋ ਭਾਰ ਘਟਾਇਆ ਹੈ। ਐਕਟਰਸ ਦਾ ਕਹਿਣਾ ਹੈ ਕਿ ਉਹਨਾਂ ਨੇ ਅਜਿਹਾ ਕਿਸੇ ਸਖਤ ਡਾਈਟ ਜਾਂ ਫਿਰ ਹਾਰਡਕੋਰ ਜਿਮ ਕਰਕੇ ਨਹੀਂ ਕੀਤਾ ਹੈ, ਸਗੋਂ ਘਰ ਦਾ ਖਾਣਾ ਖਾ ਕੇ ਹੀ ਅਜਿਹਾ ਕੀਤਾ। ਅਦਾਕਾਰਾ ਦਾ ਕਹਿਣਾ ਹੈ ਕਿ ਉਹ ਹਰ ਰੋਜ਼ ਪਰਾਂਠੇ ਵੀ ਖਾਂਦੀ ਸੀ। ਹਿਮਾਂਸ਼ੀ ਹਾਲ ਹੀ ਦੇ ਵਿੱਚ ਇੱਕ ਚੈਨਲ ਦੇ ਹੈਲਥ ਕਨਕਲੇਵ ਦਾ ਹਿੱਸਾ ਬਣ ਕੇ ਆਈ ਸੀ। ਇੱਥੇ ਹੀ ਉਹਨਾਂ ਨੇ ਆਪਣੇ ਭਾਰ ਬਾਰੇ ਗੱਲ ਕੀਤੀ। ਇਸ ਕਨਕਲੇਵ ਦੇ ਵਿੱਚ ਹਿਮਾਂਸ਼ੀ ਨੇ ਦੱਸਿਆ ਕਿ ਉਹਨਾਂ ਨੇ ਬਿਨਾਂ ਕਿਸੇ ਸਖਤ ਜਿਮ ਰੂਟੀਨ ਜਾਂ ਫਿਰ ਡਾਈਟ ਦੇ ਗਿਆਰਾਂ ਕਿਲੋ ਆਪਣਾ ਵਜ਼ਨ ਘੱਟ ਕੀਤਾ। ਇਸ ਦੀ ਬਜਾਏ ਉਹਨਾਂ ਨੇ ਇੱਕ ਸਧਾਰਨ ਅਤੇ ਟਿਕਾਊ ਜੀਵਨ ਸ਼ੈਲੀ ਅਪਣਾਈ। ਅਦਾਕਾਰਾ ਦੱਸਦੀ ਹੈ ਕਿ ਉਹ ਹਫ਼ਤੇ ਦੇ ਵਿੱਚ ਸਿਰਫ ਦੋ ਵਾਰ ਹੀ ਵਰਕਆਊਟ ਲਈ ਸਮਾਂ ਕੱਢ ਪਾਉਂਦੀ ਹੈ। ਉਹਨਾਂ ਨੇ ਕਿਹਾ, ਮੈਂ ਕਦੇ ਵੀ ਆਪਣਾ ਮਨਪਸੰਦ ਭੋਜਨ ਨਹੀਂ ਛੱਡਿਆ, ਕਿਉਂਕਿ ਅੱਜ ਇਹ ਇੱਕ ਰੁਝਾਨ ਬਣ ਗਿਆ ਹੈ ਕਿ ਮੈਨੂੰ ਡਾਈਟ ਕਰਨੀ ਪੈਂਦੀ ਹੈ। ਹਿਮਾਂਸ਼ੀ ਨੇ ਰਿਵਾਇਤੀ ਭਾਰਤੀ ਭੋਜਨ ਦੀ ਮਹੱਤਤਾ ਬਾਰੇ ਵੀ ਦੱਸਿਆ ਅਤੇ ਪੌਸ਼ਟਿਕ ਘਰੇਲੂ ਭੋਜਨ ਨਾਲ ਭਾਰ ਘਟਾਉਣ ਬਾਰੇ ਗੱਲ ਕੀਤੀ। ਪਰਾਂਠੇ ਤੋਂ ਘਿਓ ਤੱਕ ਉਹਨਾਂ ਨੇ ਸਾਬਤ ਕੀਤਾ ਕਿ ਇੱਕ ਸਿਹਤਮੰਦ ਜੀਵਨ ਸ਼ੈਲੀ ਦਾ ਮਹੱਤਵ ਇਹ ਨਹੀਂ ਹੈ ਕਿ ਤੁਸੀਂ ਇਹਨਾਂ ਰਿਵਾਇਤੀ ਖਾਣ ਪੀਣ ਦੀਆਂ ਆਦਤਾਂ ਨੂੰ ਅਪਣਾ ਕੇ ਆਪਣੀਆਂ ਮਨਪਸੰਦ ਚੀਜ਼ਾਂ ਨੂੰ ਛੱਡ ਦਿਓ।